ਬਾਈ ਜੀ, ਬੰਦੇ ਦੀ ਕਲਾਕਾਰੀ ਦੇਖਣਾ, ਪੂਰਾ ਲਾਏਗਾ ਕਿੱਦਾਂ ਵੱਡਾ ਘਰ ਲੱਗਦਾ। ਬੰਦੇ ਨੇ ਸਕੀਮ ਲਾ ਕੇ ਹੀ ਬਣਾਈ ਹੈ ਚੀਜ਼ ਤੇ ਪੂਰਾ ਸਜਾ ਕੇ ਘਰ ਬਣਾਏਗਾ। ਤੇ ਦੇਖੋ ਪਾਰਕਿੰਗ ਵੀ ਲਾਈ ਜਾਂਦਾ, ਸ਼ਟਰਿੰਗ ਵੀ, ਗ੍ਰਿਲ ਵੀ ਤੇ ਲਾਈਟ ਵੀ ਲਾਈ ਜਾਂਦਾ। ਬੰਦੇ ਦੀ ਕਲਾਕਾਰੀ ਦੇਖ ਲਓ ਕਿੱਡੀ ਵਧੀਆ ਆ। ਤੁਸੀਂ ਦੱਸੋ ਵੀ ਕਲਾਕਾਰੀ ਦਾ ਕੀ ਹੁੰਦਾ ਹੈ ਮਤਲਬ। ਹੁਣ ਵਧੀਆ ਬਣਾਏਗਾ ਘਰ, ਛੋਟੇ ਛੋਟੇ ਨਲਕੇ ਔਰ ਹੋਰ ਚੀਜ਼ਾਂ ਬੜੀਆਂ, ਕੱਪੜੇ ਕਿੱਦਾਂ ਹੋ ਗਏ ਤੇ ਹੋਰ ਵੀ ਦੇਖੋ ਤਿਆਰ ਹੋ ਗਿਆ ਘਰ ਵਧੀਆ, ਪੂਰਾ ਲੱਗਦਾ ਅਸਲ ਦਾ ਘਰ। ਤੇ ਵਿੱਚੋਂ ਵੀ ਵਧੀਆ ਸੀਨ ਹੈਗੇ ਆ। ਦੇਖ ਲਓ ਪਾਣੀ ਪਾਣ ਲੱਗਿਆ ਹੋਇਆ ਬਾਈ ਤੇ ਇਹ ਸਰਾਣਾ ਰੱਖਤਾ, ਬੈੱਡ ਬੁੱਡ ਵੀ ਵਧੀਆ ਲੱਗਿਆ ਹੋਇਆ। ਤੇ video ਬਣਾਉਣ ਦੀ ਮਿਹਨਤ ਵੀ ਬੜੀ ਲੱਗਦੀ ਆ। ਦੇਖ ਲਓ ਛੋਟੀ ਜਿਹੀ ਜਿਹੜੀ ਗੈਸ ਸਿਲੰਡਰ ਦੇਖ ਲਓ ਤੇ ਇਹ ਭੱਠੀ ਦੇਖ ਲਓ, ਕਿੱਡਾ ਵਧੀਆ ਵਧੀਆ ਬਣਾਇਆ ਬਾਈ ਨੇ ਘਰ। ਤੇ ਦੱਬ ਕੇ video ਨੂੰ ਸ਼ੇਅਰ ਜ਼ਰੂਰ ਕਰ ਦੇਣਾ।